ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਵੈਰਾਈਟੀਆਂ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਇੱਕ ਆ ਕਾਫੀ ਕਮਾਲ ਦੀ ਤੁਹਾਨੂੰ ਇੱਕ ਤੋਕੜ ਗੱਭਣ ਜਰਸੀ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੇ ਇੱਕ ਆ ਵੈੜ ਜੇ ਹੁਣੇ ਹੀ ਲੱਥੀ ਹੈ, ਜੇ ਸਾਡੇ ਸਾਹਮਣੇ ਗੱਡੀ 'ਚ ਲੱਥੀ ਆ। ਤੇ ਇੱਕ ਆ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਤੇ ਇੱਕ ਚੰਗੇ ਰਿਕਾਰਡ ਵਾਲੀ ਸਾਹੀਵਾਲ ਤੁਹਾਨੂੰ ਦਿਖਾਵਾਂਗੇ। ਚੰਗੀ ਸਾਂਭ ਵਾਲੇ ਘਰੋਂ ਆਈ ਆ ਤੇ ਬੜੀ ਸ਼ਾਂਤ ਜੀ, ਠੰਡੀ ਧੀਰੀ ਜੀ ਆ ਜਿਹੜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ। ਵਿਕ ਗਿਆ ਉਦਣ ਵਾਲਾ ਮਾਲ ਫਿਰ?
ਵੇਖ ਗਿਆ, ਵੇਖ ਗਿਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਝੱਟ ਹੀ ਵੇਖ ਗਿਆ ਮਾਲ।
ਠੀਕ ਹੈ। ਕਿੰਨੇ ਕੁ ਆਏ ਫੋਨ ਫਾਨ ਫਿਰ ਉਦੋਂ?
5-10 ਮਿੰਟ ਲੱਗੇ। ਫੋਨ ਦੇ ਵਿੱਚ ਅਜੇ ਤੱਕ ਆਉਂਦੇ।
ਠੀਕ ਹੈ।
ਹਾਂਜੀ।
ਉਹਦੇ ਨਾਲ ਵਾਹਵਾ ਚਿਰਾਂ ਬਾਅਦ ਫਿਰ ਵੀਡੀਓ ਪਾਈ ਸੀ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ ਅੱਜ ਵੀ ਨਾਰਮਲ ਹੀ ਉਦਣ ਅੱਗੇ?
ਨਾਰਮਲੀ ਵੀਰ ਜੀ, ਵੱਡੇ ਵੀ ਹੈਗੇ, ਛੋਟੇ ਵੀ ਰੇਟ ਹੈਗੇ।
ਚਲੋ ਪਸ਼ੂ ਦੇ ਹਿਸਾਬ ਨਾਲ ਰੇਟ ਹੋਣਾ ਵਾ।
ਦਾ ਹਾਂਜੀ ਹਾਂਜੀ, ਜੋ ਹਿਸਾਬ ਨਾਲ ਬਾਜ਼ਾਰ ਚੱਲ ਰਿਹਾ ਵਾ ਉਸ ਹਿਸਾਬ ਨਾਲ ਫਿਰ।
ਹਾਂਜੀ ਹਾਂਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ, ਫੋਨ ਨੰਬਰ 9855562698।
ਹਾਂਜੀ, ਠੀਕ ਹੈ ਜੀ। ਤੇ ਜਿਹੜਾ ਵਾ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਨਾਲ ਰੋਡ ਜਾਂਦਾ, ਰੋਡ ਦੇ ਉੱਪਰ ਹੀ ਆ ਨਾ ਮਾਲੇਵਾਲ ਦਾ ਪੁੱਲ ਜਿਹੜਾ ਲਾਗੇ ਕਾਫੀ ਮਸ਼ਹੂਰ ਆ।
ਹਾਂਜੀ, ਡੇਰਾ ਰੋਡ ਮੇਨ ਰੋਡ ਤੇ ਹੀ ਹੈ ਪਿੰਡ ਮਾਲੇਵਾਲ। ਹਾਂਜੀ ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਜਿਹੜੀ ਆ ਸਾਹੀਵਾਲ ਗਾਂ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਆ। ਚੰਗੇ ਰਿਕਾਰਡ ਵਾਲੀ ਆ ਜਿਹੜੀ, ਵੇਖਣ 'ਚ ਜਿਹੜੀ ਆ ਚੰਗੀ ਸਾਂਭ ਵਾਲੀ ਘਰੋਂ ਆਈ ਆ, ਬੋਡੀ ਦੀ ਸ਼ਾਈਨ ਵੀ ਚੰਗੀ ਆ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਵੀਰ ਜੀ, ਇਹ ਨਾ ਇੱਥੋਂ ਲਈ ਮੈਂ ਪੰਧੇਰਾ ਤੋਂ ਲਈ, ਪੰਧੇਰ ਪਿੰਡ ਆ, ਆ ਫਤਿਹ ਜੁੜੀ ਲੱਗਿਆ ਹੈਗਾ ਨਾ, ਉੱਥੋਂ ਲਈ।
ਹਾਂਜੀ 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 ਹਾਂਜੀ।
ਉਹਨਾਂ ਨੇ ਵੀਰ ਹੋਣਾ ਨੇ 21 ਕਿਲੋ ਦੁੱਧ ਚੋਇਆ ਥੱਲੇ ਉਹਦੇ ਪਹਿਲੇ ਸੂਏ, ਇੱਕ ਦੂਸਰਾ ਸੂਆ ਵਾ।
ਅੱਛਾ, ਦੂਸਰਾ ਸੂਆ ਇਹਨੇ ਸੂਣਾ ਵਾ, ਪਰ ਆਈ ਚੰਗੀ ਸਾਂਭ ਵਾਲੇ ਘਰੋਂ ਵਾ।
ਹਾਂਜੀ ਹਾਂਜੀ। ਪਰ ਉਹਨਾਂ ਕੋਈ ਲੋੜ ਨੂੰ ਨਹੀਂ ਵਿੱਚ, ਇਹਨਾਂ ਦਾ ਥਾਂ ਥੋੜਾ ਸੀ ਤੇ ਮਾਲ ਜ਼ਿਆਦਾ ਸੀ ਤੇ ਫਿਰ ਮਾਲ ਵੱਜਦਾ ਨਹੀਂ, ਵਾਂਗ ਜਵਾਜੂ ਤਿਆਰ ਹੋ ਗਈ ਤੇ ਫਿਰ ਉਹਨਾਂ ਤਾਂ ਦੇਤੀ ਹੈ।
ਅੱਛਾ, ਠੀਕ ਆ। ਇਹ ਆ ਕਿ ਜਿਹੜੇ ਵੀਰ ਸ਼ੌਕੀਨ ਆ ਸਾਹੀਵਾਲ ਗਾਵਾਂ ਦੇ, ਆਹ ਦੇਖ ਸਕਦੇ ਜੀ, ਪੂਰੀ ਸ਼ਾਂਤ ਸਾਹੀਵਾਲ ਹੈ।
ਬਾਕੀ ਬਹੁਤੀ ਜ਼ਿਆਦਾ ਹੀ ਠੰਡੀ। ਇੱਧਰ ਵੇਖੋ ਆ ਗਏ, ਐ ਨੂੰ ਮਾਰਿਓ ਕੈਮਰਾ ਮਾੜਾ ਜਿਹਾ। ਦੇਖੋ ਧੁੰਨ ਵੀ ਹੈਗਾ, ਬੰਨ ਵੀ ਹੈਗਾ, ਸਭ ਕੁਝ ਹੀ ਹੈਗਾ, ਬਰਫੀ ਆ ਗਏ।
ਹਾਂਜੀ ਹਾਂਜੀ, ਠੀਕ ਆ।
ਇਹਨਾਂ ਦਿਨਾਂ ਦਾ ਤੋਹਫਾ ਗਰਮੀਆਂ ਦਾ ਜੀ,
ਆਹ ਦੇਖ ਸਕਦੇ ਥਣ ਇਹਦੇ ਚੰਗੀ ਤਰ੍ਹਾਂ ਲਾਗੇ ਤੋਂ। ਹਾਂ, ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੀ। ਹਾਂ, ਮੇਰੇ ਮਾਂ ਨਾਲ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ, ਮਿਲਕਮੇਨ ਵੀ ਚੰਗੀ ਲੱਗੀ।
ਬਰਫੀ ਆ ਜੀ। ਦੇਖੋ ਸਾਰੀਆਂ ਨਿਸ਼ਾਨੀਆਂ ਹੈਗੀਆਂ ਵਿੱਚ ਇਹਦੇ।
ਤੇ ਆ ਇੱਧਰ ਵੀ ਦੇਖ ਸਕਦੇ।
ਬਾਕੀ ਸਾਂਭੀ ਵੇਖੋ ਕੀ ਪਾ ਛੜਿਆ ਇਹਨੇ।
ਖੋਲੋ ਹਾਂ, ਤੋਰੀਏ ਫਿਰ।
ਲਓ ਜੀ,
ਸਾਂਭੀ ਪੂਰੀ ਰੀਝ ਨਾਲ ਵਾ ਜਿਹੜੇ ਵੀ ਵੀਰ ਨੇ ਸਾਂਭੀ ਆ। ਤੇ ਥੱਲੇ ਝਾਲਰ ਵੀ ਚੰਗੀ ਆ, ਹਵਾਨਾ ਚੰਗਾ ਤਿਆਰ ਕਰਨਾ ਇਹਨੇ।
ਇੱਕ ਲੁਸ਼ ਲੁਸ਼ ਕਰਦੀ ਹੈ। ਭਾਈ ਉਹੀ ਗੱਲ ਆ, ਆਹ ਵੇਖੋ ਜਿੱਥੇ ਮਰਜ਼ੀ ਖਿਲਾ।
ਬਾਕੀ ਜਿੱਦਣ ਤਿਆਰ ਹੋਈ ਭਾਵੇਂ ਗਲੀ 'ਚ ਥੱਲੇ ਬਹਿ ਜਾਓ।
ਇਹ ਕਹਿੰਦਾ ਸਕੰਜਵੀ ਗਰਮੀਆਂ ਦਾ ਤੋਹਫਾ, ਇਹ ਵੀ ਗਰਮੀਆਂ ਦਾ ਤੋਹਫਾ ਹੀ ਹੈ ਵੀਰ ਜੀ।
ਅੱਛਾ, ਠੀਕ ਹੈ ਜੀ। ਬਾਕੀ ਜਿਹੜੇ ਵੀਰ ਸ਼ੌਕੀਨ ਆ ਉਹਨਾਂ ਨੇ ਆਪੇ ਪਛਾਣ ਲੈਣੀ ਆ।
ਬਸ ਜੀ, ਆਪਣੇ ਆ ਸਹੀ ਆ ਵਪਾਰੀ ਆਪਣੇ ਇਲਾਕੇ ਦੇ ਆੜੇ।
ਠੀਕ ਹੈ ਜੀ।
ਦਿਨ ਵਿੱਚ 15 ਕੁ ਲੈ ਜਾਏਗੀ ਉਦਾਂ, ਪਰ ਬਾਨੀ ਬਹੁਤ ਵੇਖੋ ਬੱਦਰ ਬੱਦਰ ਕਿੱਥੇ ਲੱਗੀ ਯਾਰ।
ਅਜੇ 15 ਦਿਨ ਕਹਿੰਦੇ ਖੜੇ। ਠੀਕ ਆ।
ਹਾਂਜੀ ਹਾਂ,
ਗਾਂ ਨੂੰ ਵੀ ਚੰਗੀ ਤਿਆਰ ਹੋਣੀ ਤੇ ਪਛਾਣ ਵੀ ਚੰਗੀ।
ਬਹੁਤ ਜ਼ਿਆਦਾ ਹੀ ਬਾਨੀ ਆਗੇ।
ਤੇ ਯਾਰ ਕੀ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੇਖੋ ਵੀ ਜੀ, ਇਹਨੂੰ ਪਰਵਾਹ ਹੀ ਨਹੀਂ ਭਾਵੇਂ ਸਿਆਲ ਦੀ ਨਾ ਇਹਨੂੰ ਗਰਮੀਆਂ ਦੀ। ਦੁੱਧ ਮੈਂ 2-4 ਕਿਲੋ ਵਧੇਗੀ ਯਾਰ ਕਾ।
ਹਾਂਜੀ ਹਾਂਜੀ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਵੇਖ ਲਓ ਕਿੰਨਾ ਕਰਦੀ ਹੈ।
ਸਾਂਭ ਛੱਡ ਕੇ ਦੇ ਦਈਏ।
ਸਾਹਬ ਛੱਡ ਕੇ ਮੁੱਲ ਤੇ ਭਾਵੇਂ 90 ਭਾਵੇਂ 95 ਕਰਾ ਲਓ, 75 ਦੇ ਦਈਏ।
ਹਾਂਜੀ, 75 ਜੋ ਕੋ ਕਰ ਦਈਏ ਮਨ।
ਵੇਖ ਲਓ ਕਿੱਡੀ ਗਾਂ ਮੇਰੇ ਜਿੱਡੀ, ਮੇਰੇ ਤੋਂ ਵੀ ਉੱਚੀ ਆ।
ਬਾਕੀ ਇਹ ਆ ਕਿ ਚਲੋ ਸੋਹਣੀ ਵੈੜ ਆ, ਘੱਟ ਲੱਭਦੀਆਂ ਇਹੋ ਜਿਹੀਆਂ ਥੋੜ੍ਹੀਆਂ ਜਿਹੀਆਂ।
ਹਾਂਜੀ, 70,000 ਦੀ ਵੀ ਜੀ ਦੇ ਦਈਏ।
70,000 ਦੀ ਮੌਕੇ ਤੇ ਮਾਨਤਾਨ ਹੋਰ ਕਰ ਦੋਗੇ?
ਹਾਂਜੀ, 65,000 ਪੂਰੇ ਵੀ ਜੀ ਦੇ ਦਾਂਗੇ, ਪਰ ਦਏਗਾ ਨਾ ਏਡੀ ਗਾਂ।
ਅੱਛਾ, ਠੀਕ ਆ।
ਵੇਖੋ ਛੋਟੀ ਹੈ ਕਿਤੇ, ਵੇਖੋ ਗਾਂ ਕੀ ਕੀ ਘੜ ਘੜ ਲੱਗਾ ਗਾਂ ਨੂੰ, ਹਿੱਲਣਾ ਥੋੜਾ ਇਹਨੇ।
ਬਾਕੀ ਜਿੱਥੇ ਖਲੋਗੀ ਤੇ ਬਸ ਉੱਥੇ ਹੀ ਖਲੋਗੀ।
ਵੇਖੋ ਕਿੱਥੇ ਵੱਧਰ ਲਈ ਫਿਰਦੀ ਗਾਂ, ਬਰਫੀ ਆ, ਭਾਵੇਂ ਪਿੱਛੋਂ ਦੀ ਬਹਿ ਜਾਓ, ਖਾ ਲਓ, ਜਿੱਥੇ ਮਰਜ਼ੀ ਬਹਿ ਜਾਓ ਵਿਚਾਰੀ ਗੱਲ।
ਠੀਕ ਹੈ ਜੀ, ਠੀਕ ਆ।
ਇਹ ਸ਼ਾਇਦ ਤਾਂ ਲਾਗੇ ਨਹੀਂ ਲੱਗਣ ਦਿੰਦੀਆਂ।
ਬੜੇ ਸ਼ਾਂਤ ਜਿਹੇ ਸੁਭਾਅ ਦੀ ਆ।
ਹਾਂਜੀ
ਤੇ ਹੁਣ ਆ ਜਿਹੜੀ ਇੱਕ ਤਾਜੀ ਸੂਈ ਜੇ, ਬੱਚਾ ਕੀ ਮਗਰ?
ਹਾਂਜੀ ਵੀਰ ਜੀ, ਕੱਲ ਦੀ ਸੂਈ ਜੋ, ਮਗਰ ਤੋਹਫਾ ਵੱਛੀ, ਲੱਖ ਰੁਪਏ ਦੀ ਵੱਛੀ ਹੋਣੀ ਆ।
ਵੱਛੀ। ਹਾਂ ਹਾਂ, ਦੇਖ ਸਕਦੇ ਜੇ, ਤਾਜੀ ਸੂਈ ਆ ਤੇ ਮਗਰ ਵੱਛੀ ਵੀ ਬੜੇ ਕਮਾਲ ਦੀ ਆ, ਚੰਗੇ ਟੀਕੇ ਦੀ ਵੱਛੀ ਆ।
ਕੱਲ ਦੀ ਸੂਈ ਵੇਖੋ ਵੱਛੀ
ਹਾਂ, ਦੇਖ ਸਕਦੇ ਵੱਛੀ ਦਾ ਚਿਹਰਾ।
ਆ ਵੀ ਜਰਸੀ ਕ੍ਰੋਸ ਆ।
ਠੀਕ ਆ। ਤੇ ਬਿਲਕੁਲ ਗਿੱਲਾ ਨਾੜੂ ਜਿਹੜਾ ਜੇ ਨਾਲ।
ਹਾਂਜੀ, ਠੰਡੀ ਠਾਰ ਵੀ।
ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਵਿੱਚ ਇਹਦੇ ਮੈਂ ਤਾਂ 5 ਕਿਲੋ ਦੁੱਧ ਚਾਹੀਦਾ ਦੇਣਾ ਵੱਛੀ ਨੂੰ, ਜਿਹੜਾ ਇਹਦੇ ਨਾਲ ਦੀ ਸਿਆਲ 'ਚ ਅਸੀਂ ਵੀਡੀਓ ਪਾਈ ਸੀ ਪਹਿਲੇ ਮਹੀਨੇ, ਉਹ ਮੇਰਾ ਪਿੰਡ ਲੱਗ ਗਿਆ ਇੱਥੇ ਦਰਗਾਬਾਦ, ਤੇ ਉਹਨੇ ਵੱਛੀ ਨੇ 26 ਲੀਟਰ ਦੁੱਧ ਕੱਢਿਆ ਵਾ।
ਹਾਂਜੀ ਹਾਂਜੀ।
ਇਹਦੇ ਨਾਲ ਦੀ ਪੂਰੀ ਸੇਮ ਟੂ ਸੇਮ ਇਹੋ ਚੀਜ਼ ਸੀ।
ਅੱਛਾ,
ਤੇ ਇਹਨੇ ਵੀ ਕੀ ਦੁੱਧ ਕਹਿੰਦਾ ਇੰਨਾ, ਵੇਖੋ ਜਿੰਨਾ ਲੇਵਾ ਲਈ ਫਿਰਦੀ ਹੈ।
ਠੀਕ ਆ। ਬਾਕੀ ਆਹ ਦੇਖ ਸਕਦੇ ਜੇ, ਗਾਂ ਨੂੰ ਵੀ ਚੰਗੀ ਤਿਆਰ ਹੋਈ ਤੇ ਪਛਾਣ ਨੂੰ ਵੀ ਚੰਗੀ ਤਿਆਰ ਹੋਈ।
ਬਾਕੀ ਸੀਲ ਸਾਲ ਬੜੀ ਆ। ਵੇਖੋ ਲੇਵਾ ਕੁੜੀ ਆ, ਪੈਰ ਤੱਕ ਕਿੱਦਾਂ ਚੜਨ ਵਾਲਾ ਵਾ।
ਠੀਕ ਆ।
ਹਾਂਜੀ,
ਤੇ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ। ਖੋਲੋ ਹਾਂ, ਤੋਰ ਦਈਏ ਫਿਰ। ਤਾਜੀ ਸੂਈ ਆ ਅਜੇ, ਅਜੇ ਭਲਾ ਭਲਾ ਵੀ ਹਵਾਨੇ ਤੇ ਹੈਗੀਆਂ। ਅੱਜ ਲੈ ਆਓ ਜੀ। ਬਾਕੀ ਆਪ ਵੀ ਵੈੜ ਸੋਹਣੀ ਆ ਤੇ ਮਗਰ ਵੱਛੀ ਵੀ ਸੋਹਣੀ ਆ।
ਉਹਨੇ ਦੀ ਵੱਛੀ ਹੁੰਦੀ ਜੀ, ਵੱਛੀ ਪਾ ਲੇ ਕੋਈ।
ਥਣ ਦੇਖ ਸਕਦੇ, ਬਿਲਕੁਲ ਦੂਰ ਦੂਰ ਥਣ ਜਿਹੜਾ ਇਹਦੇ ਲੱਗਾ।
ਬਾਕੀ ਚੋਣ ਚਾਣ ਬੜੀ ਅੱਬਲ ਆ ਵੇਖੋ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ
ਮੁੱਲ ਤੇ ਵੀਰ ਜੀ ਭਾਈ ਕਿੰਨਾ ਕਰਦੀ ਵੇ ਦੱਸ ਦਿਓ ਤੁਸੀਂ।
ਜਾਇਜ਼ ਜਿਹਾ ਕਰੀਏ ਵੀ, ਵੇਚਣ ਵਾਲੀ ਗੱਲ ਹੀ ਕਰਿਓ।
ਮੁੱਲ ਤੇ 75 ਜੋ, ਮੁੱਲ ਤੇ 75 ਕਰ ਲਿਓ ਕਿ 80 80 90 90 ਹਜ਼ਾਰ ਏਡੀ ਗਾਂ ਤਾਂ ਮੰਗੀ ਜਾਂਦੇ। ਵੇਖੋ ਕਿੱਡੀ ਗਾਂ ਕਿੱਥੇ ਬੇਲ ਜਾਂਦੀ ਆ, ਉਹ ਪਿੱਛੇ ਲੱਗਣ ਦੀ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਹੀ ਵੀਰ ਜੀ 65,000 ਹੀ ਦੇ ਦਾਂਗੇ ਵੀ। ਹਾਂ ਨਾ ਹੀ ਵੇਖ ਲਓ, ਕੋਈ ਦਏਗਾ ਨਾ ਏਡੀ ਵੱਛੀ ਵੇਖ ਲਓ,
65,000 ਦੀ। ਠੀਕ ਆ, ਠੀਕ ਆ। ਤੇ ਬਾਕੀ ਜੇ ਕੋਈ ਜੋੜਾ ਪਾ ਲੂਗਾ ਤੇ ਮਾਨਤਾਨ ਹੋਰ ਕਰ ਦੋਗੇ?
ਕੋਈ ਕਰ ਛੋਟ ਛਾੜ ਕਰਾਂਗੇ ਮਾੜੀ ਮੋਟੀ।
ਠੀਕ ਆ। ਤੇ ਹੁਣ ਇੱਕ ਆ ਤੋਕੜ ਗੱਬਣ ਦੇ ਜਰਸੀ,
ਹਾਂਜੀ ਹਾਂਜੀ, ਲਓ ਜੀ ਕਰੋ ਐਨੂੰ ਮਾੜਾ ਜਿਹਾ ਪਹਿਲੋਂ।
ਕਿੰਨੇ ਦੰਦ ਜੇ ਮੂੰਹ?
ਲਓ ਜੀ ਤੋਹਫਾ ਵੇਖੋ ਪਹਿਲੋਂ, ਦੋਵਾਂ ਦੰਦਾਂ ਦਾ ਤੋਹਫਾ।
ਆਹ ਦੇਖ ਸਕਦੇ, ਪਿਓਰ ਦੋ ਦੰਦ।
ਠੀਕ ਆ।
ਹਾਂਜੀ, ਇਹ ਥੱਲੇ ਦੁੱਧ ਵੀ ਜੀ 9 ਤੇ 10 ਦੇ ਵਿੱਚ।
ਅੱਛਾ।
ਠੀਕ ਹੈ ਜੀ, 2 ਮਹੀਨੇ ਦੀ ਗੱਭਣ ਚੈੱਕ ਕੱਲ ਕਰਾਈ ਹੈ ਜੀ।
ਅੱਛਾ, ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਕੱਲ ਹੀ ਕਰਾਈ ਚੈੱਕ ਹੈ ਜੀ।
ਅੱਛਾ।
ਤੇ 9-10 ਦੇ ਵਿੱਚ ਦੁੱਧ ਹੋਏਗਾ। ਜਿੱਦਣ ਹਰਿਆ ਪੈ ਗਿਆ ਭਾਵੇਂ 12-13 ਕਿਲੋ ਫੇਰ ਚੱਲ ਜੇਗੀ।
ਅੱਛਾ। ਤੇ ਇਹ ਜੇ ਪਹਿਲਾ ਹੀ ਸੂਆ ਤੇ ਮੂੰਹੋਂ ਜਿਹੜੇ ਦੋ ਦੰਦ ਤੋਕੜ ਗੱਭਣ ਜਰਸੀ।
ਪਹਿਲਾ ਸੂਆ। ਕਬੂਤਰੀ ਹੈ ਜੀ, ਕਬੂਤਰੀ।
ਤੇ ਇਹਦੇ ਦੂਸਰੇ ਸੂਏ ਨੇ ਦੁੱਧ ਵੀ ਚੰਗਾ ਕੱਢੂਗੀ।
ਦੁੱਧ ਹੁਣ ਵੀ ਕੱਢ ਦੇਗੀ ਇਹ, ਜੇ ਹਰਿਆ ਚੰਗਾ ਪੈ ਗਿਆ ਦੁੱਧ ਭਾਵੇਂ 15 ਕਿਲੋ ਵੀ ਕਰ ਦੇ, ਜਿਹੜੇ ਹਿਸਾਬ ਨਾਲ ਆਈ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ। 9-10 ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਹੈ। ਤੋਕੜ ਗੱਭਣ ਜਰਸੀ ਆ ਜਿਹੜੀ 2 ਮਹੀਨਿਆਂ ਦੀ ਚੈੱਕ ਪਾਸ ਤੇ ਮੂੰਹੋਂ ਦੋ ਦੰਦ ਪਿਓਰ ਪੰਜਾਬ ਵਾਲੀ ਜਰਸੀ ਆ। ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਇਹੋ ਜਿਹੀ ਜਰਸੀ ਦੀ। ਤੋਕੜ ਗੱਭਣ ਇਹੋ ਜਿਹੀਆਂ ਜਰਸੀਆਂ ਕਾਫੀ ਘੱਟ ਨਿਕਲਦੀਆਂ। ਅੱਜ ਪਸ਼ੂ ਭਾਵੇਂ ਚਾਰ ਹੀ ਆ ਤੇ ਪਰ ਚਾਰੇ ਇੱਕ ਦੂਜੇ ਦੀ ਆਪਣੀ ਆਪਣੀ ਜਗ੍ਹਾ ਜਿਹੜੀਆਂ ਵਾ।
ਚੜ੍ਹਦੀਆਂ ਚੜ੍ਹਦੀਆਂ ਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀ ਜੀ 42,000, ਹਾਂ ਨਾ ਹੀ 35,000 ਹੀ ਦੇਵਾਂਗੇ।
ਅੱਛਾ, 35,000।
ਹਾਂਜੀ, ਛੋਟ ਹੀ ਕਰੀ ਦਿੱਤੀ ਵੇਖ ਲਓ ਪਹਿਲਾਂ ਮੈਂ।
ਛੋਟ ਛਾੜ ਮੌਕੇ ਤੇ ਹੋ ਜਾਊਗੀ। ਠੀਕ ਆ।
ਹਾਂਜੀ, ਲੋਕੀ 6-6 ਕਿਲੋ ਵਾਲੀਆਂ 25-25 ਹਜ਼ਾਰ ਦੀ ਵੇਚਣ ਡੇ।
ਬਾਕੀ ਚਲੋ ਇਹ ਆ ਕਿ ਅੱਜ ਕੰਮ ਰੇਟ ਬਿਲਕੁਲ ਛੋਟ ਵਾਲੇ ਹੀ ਆ ਗਏ।
ਹਾਂਜੀ ਹਾਂਜੀ,
ਤੇ ਹੁਣ ਇੱਕ ਆਹ ਜਿਹੜੀ ਗਾਂ ਹੁਣੇ ਹੀ ਆ ਜੀ, ਅਜੇ ਆਹ ਦੇਖ ਸਕਦੇ
ਇਹ ਵੀ ਜੀ ਹੁਣੇ ਆਈ ਹੋ ਜੇ, ਇਹਦਾ ਦੂਸਰਾ ਨਹੀਂ ਤੇ ਤੀਸਰਾ ਸੂਆ ਹੋਏਗਾ। ਹਾਈ ਲਾਈ ਆ, ਆਪਣੇ ਆ ਸੀਨੀਅਰ ਬੰਦੇ ਲੈ ਕੇ ਆਏ ਆ।
ਆ, ਪਿੱਛੋਂ ਹੀ ਆਹ ਦੇਖ ਸਕਦੇ ਹੋ।
ਹੁਣ ਕੈਮਰਾ ਘੁਮਾਇਓ ਮਾੜਾ ਜਿਹਾ ਨਾਲ ਆਪਣੇ।
ਅੱਛਾ, ਠੀਕ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਲਿਆਂਦੀ ਫਿਰ ਹੁਣੇ?
ਹਾਂਜੀ ਹਾਂਜੀ, ਆਪਣੇ ਆਪਣੇ
ਹਾਂਜੀ ਹਾਂਜੀ, ਇਹ ਵੀਰ ਨੇ ਬਹੁਤ ਜ਼ਿਆਦਾ ਮਾਲ ਲਿਆ ਕੇ ਦਿੰਦਾ ਵੀਰ, ਬਹੁਤ ਆਪਣੇ ਇਲਾਕੇ ਦੇ ਸੀਨੀਅਰ ਬੰਦੇ ਨੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ ਹਾਂਜੀ, ਇਹਨਾਂ ਪਿੱਛੇ ਸਾਈ ਦੇਵਣੀ ਆ, ਕੋਈ ਗੱਲ ਹੀ ਨਹੀਂ ਆ, ਤੇ ਇਹਨਾਂ ਨੂੰ ਦਲਾਲੀ ਦੇ ਕੇ ਤੇ ਗਾਂ ਲੈ ਆਉਣੀ।
ਅੱਛਾ।
ਕੋਈ ਵੀਰ ਨਫਾ ਵੀ ਨਹੀਂ ਮੰਗਦਾ, ਦਲਾਲੀ ਮੰਗਦਾ ਬਸ, ਕਹਿੰਦਾ ਦੇ ਦੋ ਕੋਈ ਨਹੀਂ, ਭਰਾ ਵਾਲਾ ਹਿਸਾਬ ਹੀ ਆ।
ਕਰਤੂਤ ਵਾਲੀ ਗਾਂ ਵਾ, ਕਿਸੇ ਦੇ ਘਰੋਂ ਲੈ ਕੇ।
ਅੱਛਾ।
ਕਿੰਨਾ ਵੀ ਜੀ ਦੁੱਧ ਕੱਢਿਆ ਨੇ ਪਹਿਲੇ ਸੂਏ?
ਦੁੱਧ ਉਹਦੇ ਵੀਰ ਜੀ 17 18 ਕਿਲੋ ਚੋਇਆ ਜੀ।
ਅੱਛਾ।
ਹਾਂਜੀ
ਪਰ ਐਤਕਾਂ ਰਿਕਾਰਡ ਤੋੜੇਗੀ, ਐਤਕਾਂ 2 ਮਹੀਨੇ ਪਹਿਲਾਂ ਛੱਡੀ ਹੈ, ਪਿਛਲੇ ਸੂਏ ਛੱਡੀ ਨਹੀਂ ਸੀ ਉਹਨਾਂ ਦੇ।
ਅੱਛਾ, ਠੀਕ ਆ।
ਹਾਂਜੀ
ਹਾਂਜੀ, ਬਾਕੀ ਵੇਖੋ ਸੀਲ ਸਾਲ
ਤੇ ਸਾਰਾ ਮਾਲ ਫਿਰ ਤੁਸੀਂ ਘਰਾਂ ਚੋਂ ਦਵਾਉਂਦੇ ਜੇ?
ਹਾਂਜੀ, ਘਰਾਂ ਚੋਂ ਦਵਾਈ ਦਾ ਚਲੋ ਸੱਜਣ ਨੇ ਆਪਣੇ।
ਠੀਕ ਆ। ਤੇ ਯਾਰ ਕੀ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ 20 ਲੀਟਰ ਦੀ ਕੱਢੇਗੀ, 20 ਲੀਟਰ।
ਅੱਛਾ, ਬਾਕੀ ਆ ਪਿੱਛੇ ਜੁਗਾੜ ਆਪਾਂ ਦੇਖ ਸਕਦੇ ਕਿਸ ਤਰ੍ਹਾਂ ਰੱਸੀਆਂ ਰੁੱਸੀਆਂ ਇੱਧਰ ਉੱਧਰ ਗੰਢਾਂ ਮਾਰ ਕੇ ਬੰਨੀ।
ਦੇਖੋ ਬੋਡੀ ਬਾਡੀ ਕਿੰਨੀ ਆ ਲਾਈ ਆ ਜੇ,
ਇਹ ਘਰ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ ਇਹ ਜਿਹੜੀਆਂ।
ਬਾਕੀ ਠੰਡੀ ਠੰਡੀ ਫਿਰਦੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਅਜੇ ਹੁਣੇ ਹੀ ਲੱਥੀ ਹੈ ਗੱਡੀ ਚੋਂ ਤੇ ਨਾਲੇ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰਤੀ ਹੈ।
ਕੱਲ ਵੇਖਣੀ ਵੀਡੀਓ
ਅਜੇ ਤਿਆਰ ਹੋਣੀ ਹੈ।
ਬਹੁਤ ਜ਼ਿਆਦਾ, ਹਫਤਾ 10 ਦਿਨ ਲੈ ਜਾਏਗੀ। ਬਹੁਤ ਜ਼ਿਆਦਾ ਬਾਨੀ, ਵੇਖੋ ਕੀ ਤੰਬੂ ਤਾਣੀ ਫਿਰਦੀ ਵੱਛੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ,
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਭਾਵੇਂ 60 ਕਰਾ ਲਓ ਭਾਵੇਂ 65 ਕਰਾ ਲਓ, 55 ਦੇ ਦਈਏ ਤੇ ਕਰਨਾ ਕੁਝ ਆ ਨਾ ਹੀ 45,000 ਦੀ ਜੀ।
ਹਾਂਜੀ। 55,000 ਦੀ ਵਿੱਚ ਕਰ ਦਈਏ ਵਿੱਚੋਂ ਕਹਾਂ। ਅੱਛਾ, 45,000।
ਹਾਂਜੀ ਹਾਂਜੀ, ਵੇਖੋ ਕਿੱਡੀ ਵੱਛੀ ਲਈ ਫਿਰਦੀ, ਲੇਵਾ ਕੱਦ ਬੇਲ ਬਰਫੀ ਆ ਕੇ ਗੁੰਦਾ ਆਉਂਦੀਆਂ ਅੱਜ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਆਓ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਸ ਧੰਨਵਾਦ ਵੀਰ ਜੀ।
ਬਾਕੀ ਇਹ ਆ ਕਿ ਦੋ ਗੱਬਣਾ ਵਾ, ਦੋ ਸੂਈਆਂ ਵਾ, ਇੱਥੇ ਪਾਸ ਕਰਕੇ ਖੜਾ।
ਹਾਂਜੀ ਹਾਂਜੀ ਵੀਰ, ਮੈਂ ਚੈੱਕ ਪਾਸ ਆੜੀ ਤੇ ਉਹਦੀ ਤਸੱਲੀ ਕਰਕੇ ਮੇਰਾ ਭਰਾ ਕੋਈ ਖੜੇ।
ਤੇ ਤੋਕੜ ਗੱਬਣ ਦੇ ਕਿੰਨੇ ਦਿਨਾਂ ਤੱਕ ਦੀ ਗਰੰਟੀ ਜੀ?
ਤੇ ਵਿੱਚ 2 ਮਹੀਨੇ ਕੱਲ ਚੈੱਕ ਕਰਾਈਏ, ਗਰੰਟੀ ਗੱਭਣੇ
ਨਹੀਂ, ਮਤਲਬ ਕਿ ਕੋਈ 2 ਦਿਨ, ਕੋਈ 4 ਦਿਨਾਂ ਤੱਕ ਚੈੱਕ ਕਰਾ ਲਏ ਹਨਾ ਬਾਅਦ ਚ ਫਿਰ ਅਗਲੇ ਦੀ ਜ਼ਿੰਮੇਵਾਰੀ।
ਚੈੱਕ ਕਰਾ ਲਿਆ ਆ ਕੇ, ਕੋਈ ਕਰਾ ਵੀ ਦਵਾਂਗੇ ਇਹਨੂੰ, ਕੋਈ ਕਹੇਗਾ ਨਾ ਕੱਲ ਫੇਰ ਕਰਾ ਦੇ, ਟੀਕਾ ਠੰਡਾ ਲਾਤਾ ਆਪਾਂ।
ਠੀਕ ਹੈ, ਪਹਿਲੀ ਗੱਲ ਤਾਂ ਇੱਥੋਂ ਹੀ ਚੈੱਕ ਕਰਾ ਕੇ ਖੜੇ ਹਨਾ।
ਹਾਂਜੀ ਹਾਂਜੀ, ਚੈੱਕ ਕਰਾ ਕੇ ਮੇਰਾ ਭਰਾ ਕੇ ਜਿਹਨੇ ਖਾਣੀ ਖੜੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਇੱਥੇ ਆ ਕੇ ਆਪਣੀ ਸਮਝਣਾ ਮਰਜ਼ੀ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਖੜੇ ਜੀ।
ਤਸੱਲੀ ਕਰੇ ਮੇਰਾ ਭਰਾ ਕੋਈ ਵੀ। ਸੀਨੀਅਰ ਬੰਦੇ ਆਪਣੇ ਆਏ ਇਲਾਕੇ ਦੇ, ਇਹਨਾਂ ਨੂੰ ਹੁਣ ਚਾਵਲੇ ਲਵਾ ਕੇ ਦੇਣੇ ਨਵੇਂ ਇਹ ਮੇਰੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।